ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਸਾਡੇ ਪੰਜਾਬੀ ਭਰਾਵਾਂ ਦੇ ਜਾਂ ਇੰਡੀਅਨਸ ਦੇ, ਜਿਹੜੇ ਇੱਥੇ ਕੰਮ ਕਰਨ ਵਾਸਤੇ ਆਏ ਆ ਤੇ ਉਹਨਾਂ ਦੇ ਮਸਲੇ ਹੱਲ ਹੋਣ ਤੇ ਉਹਨਾਂ ਦੇ ਪੇਪਰ ਜਿਹੜੇ ਆ ਹੱਲ ਹੋਣ। ਤੇ ਅਸੀਂ ਜਿਹੜੀ ਆ ਅਪੀਲ ਜਿਹੜੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ ਕੀਤੀ ਆ ਕਿ ਜੋ BJP Punjab ਦੇ ਲੀਡਰ ਨੇ ਤੇ ਪ੍ਰੈਜ਼ੀਡੈਂਟ ਨੇ, ਤੇ ਉਹਨਾਂ ਨੂੰ ਕਿ ਹੋਮ ਮਿਨਿਸਟਰੀ ਦੇ ਨਾਲ ਜਿਹੜੀ ਗੱਲਬਾਤ ਕਰਕੇ, ਤੇ ਉਹਨਾਂ ਨੇ ਵੀ ਅੱਜ ਇਹ ਦੱਸਿਆ ਕਿ ਉਹ ਵੀ ਜਲਦ ਤੋਂ ਜਲਦ ਹੋਮ ਮਿਨਿਸਟਰੀ ਦੇ ਨਾਲ, ਅਮਿਤ ਸ਼ਾਹ ਜੀ ਦੇ ਨਾਲ ਗੱਲਬਾਤ ਕਰਕੇ, ਕਿਉਂਕਿ ਸਾਰੇ ਤੁਸੀਂ ਇੰਡੀਅਨ ਸਿਟੀਜ਼ਨ ਹੋ ਤੇ ਤੁਹਾਡੇ ਜਿਹੜੇ ਆ ਉਹ ਜੋ ਵੀ ਇੱਥੇ ਪ੍ਰੋਬਲਮਾਂ ਆ, ਉਹਨਾਂ ਪ੍ਰੋਬਲਮਾਂ ਨੂੰ ਸੁਣਿਆ ਜਾਵੇ ਤੇ ਜਿਹੜਾ ਉਹ ਹੱਲ ਹੋਵੇ। ਸ਼ਿਵਮ ਜੀ ਨੇ ਖੁਦ ਜਿਹੜੀ ਆ ਇਹਦੀ ਕਾਰਗੁਜ਼ਾਰੀ ਦੇ ਵਿੱਚ ਸਾਡੇ ਤੀਰਥ ਸਿੰਘ ਪ੍ਰਧਾਨ ਜੋ ਸੈਂਟਰ ਗੁਰੂ ਘਰ ਤੋਂ ਲੈਟਰ ਜਿਹੜੀ ਲਿਖ ਕੇ ਜਿਹੜੀ ਉਹ ਦਿੱਤੀ ਜਾ ਰਹੀ ਆ, ਤੇ ਜਿਹਦੇ ਵਿੱਚ ਸਾਰੇ ਮੇਰੇ ਵੀਰਾਂ ਦੇ ਸੌਆਂ ਦੇ ਹਿਸਾਬ ਨਾਲ ਜਿਹੜੇ ਵੀਰ ਆ ਜਿਨ੍ਹਾਂ ਦੀਆਂ ਬਹੁਤ ਪ੍ਰੋਬਲਮਾਂ ਆ, ਜਿਹੜੀਆਂ ਪ੍ਰੋਬਲਮਾਂ ਦਾ ਸਾਡਾ ਹੱਲ ਹੋਵੇ, ਇਸ ਲਈ ਅਸੀਂ ਅਪੀਲ ਕਰਦੇ ਹਾਂ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ, ਜੋ ਇਸ ਵੇਲੇ ਇੰਡੀਆ ਦੇ ਵਿੱਚ ਮੋਦੀ ਸਰਕਾਰ ਆ, ਤੇ ਉਹ ਜ਼ਰੂਰ ਇਸ ਗੱਲ ਦੇ ਵਿੱਚ, ਇਸ ਚਰਚੇ ਦੇ ਵਿੱਚ ਜ਼ਰੂਰ ਇਹਨਾਂ ਦਾ ਜਿਹੜਾ ਕੰਮ ਕਰਨ ਦੇ ਵਿੱਚ ਸਾਡੀ ਮਦਦ ਕਰੇ ਇਹਨਾਂ ਮੁੱਦੇ। ਹਾਂਜੀ।
ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਨਾ ਉਹਨਾਂ ਦੇ ਬਿਹਾਫ ਤੇ, ਬਾਜਵਾ ਸਾਹਿਬ ਦੇ ਜਿਹੜੇ BJP ਦੇ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਦੇ, ਮੈਂ ਉਹਨਾਂ ਦੀ ਤਰਫੋਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਕਹਿਣਾ ਚਾਹੁੰਦਾ, ਤੁਹਾਡੇ ਜਿਹੜੇ ਮਸਲੇ ਨੇ, ਜਿਹੜੇ ਮੁੱਦੇ ਨੇ ਪਾਸਪੋਰਟ ਦੇ ਰਿਲੇਟਡ, ਕੋਈ ਅਦਰ ਮਸਲੇ ਹੈਗੇ ਨੇ, ਤੇ ਮੈਂ ਤੁਹਾਡੇ ਸਾਰੇ ਮਸਲਿਆਂ ਨੂੰ, ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਨੇ, ਤੇ ਦੇਖੋ ਇਹ ਛੋਟੀਆਂ-ਛੋਟੀਆਂ ਮੰਗਾਂ ਨੇ ਤੁਹਾਡੀਆਂ, ਇਹ ਜ਼ਿਆਦਾ ਵੱਡੀਆਂ ਮੰਗਾਂ ਨਹੀਂ ਹੈਗੀਆਂ, ਤੇ ਇਹ ਮੰਗਾਂ ਦੇ ਹੱਲ ਕੀਤੇ ਜਾ ਸਕਦੇ ਨੇ। ਇਹ ਤੁਹਾਨੂੰ ਸਫ਼ਰ ਕਰਨਾ ਪੈ ਰਿਹਾ ਜਿਹੜਾ ਹੈਗਾ, ਤੁਹਾਡੀ ਕੋਈ ਬਾਂਹ ਨਹੀਂ ਫੜ ਰਿਹਾ ਸੀ ਇਸ ਦੇਸ਼ ਦੇ ਵਿੱਚ। ਤੁਸੀਂ ਆਪਣੇ ਪੰਜਾਬ ਦੇ ਹੋ, ਸਾਡੇ ਹਲਕੇ ਤੋਂ ਹੋ, ਸਾਡੇ ਗੁਰਦਾਸਪੁਰ ਦੇ ਹੋ, ਬਾਜਵਾ ਸਾਹਿਬ ਦੇ ਹਲਕੇ ਦੇ ਹੋ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਜ਼ਰੂਰ ਕਰਦਾ, ਆਪਾਂ ਸਾਰੇ ਰਲ ਮਿਲ ਕੇ ਇਹ ਚੀਜ਼ ਨੂੰ ਜੰਗ ਵੀ ਜਿੱਤਾਂਗੇ, ਸਾਰੇ ਇਕੱਠੇ ਰਹੀਏ। ਤੇ ਇੱਕ ਮੈਂ ਤੁਹਾਨੂੰ ਜ਼ਰੂਰ ਇਹ ਕਹਿਣਾ ਚਾਹੁੰਦਾ, ਆਪਸ ਦੇ ਵਿੱਚ ਭਾਈਚਾਰਾ ਜ਼ਰੂਰ ਬਣਾ ਕੇ ਰੱਖੋ ਇੱਥੇ, ਤੇ ਆਪਣੀ ਗੌਰਮੈਂਟ ਦੇ ਨਾਲ, ਆਪਣੀ ਗੌਰਮੈਂਟ ਦੇ ਸਾਥ ਦਈਏ, ਤੇ ਆਪਣੀ ਐਮਬੈਸੀ ਗੌਰਮੈਂਟ ਆਫ ਇੰਡੀਆ ਦੇ ਨਾਲ ਅਸੀਂ ਉਹਨਾਂ ਦੇ ਨਾਲ ਖੜੇ ਰਹੀਏ, ਤੇ ਕੋਈ ਉਹਨਾਂ ਨੂੰ ਸਾਡੀ ਲੋੜ ਹੈ, ਸਾਨੂੰ ਉਹਨਾਂ ਦੀ ਲੋੜ ਹੈ, ਅਸੀਂ ਉਹਨਾਂ ਨੂੰ ਜਾ ਕੇ ਇਹ ਚੀਜ਼ ਨੂੰ ਦੱਸੀਏ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਤੁਹਾਡਾ ਇਹ ਵਿਦਨ ਇਹ ਵੀਕ ਦੇ ਵਿੱਚ ਤੁਹਾਡਾ ਇਹ ਕੰਮ ਹੋਊਗਾ ਜੀ। ਤੇ ਨਹੀਂ, ਮੈਂ ਤੇ ਤੁਹਾਨੂੰ ਇਹੀ ਸਾਰਿਆਂ ਨੂੰ ਬੇਨਤੀ ਕਰਦਾ, ਤੁਹਾਡਾ ਸਾਰਿਆਂ ਦਾ ਕੰਮ ਹੋਣਾ ਚਾਹੀਦਾ।
ਬਹੁਤ ਬਹੁਤ ਬਹੁਤ
ਮੈਨੂੰ ਅਮਰੀਕ ਹੋਰੀ ਹੈ ਪ੍ਰਧਾਨ ਸਾਹਿਬ ਜੀ, ਇਹ ਇਹਨਾਂ ਭਾਈ ਸਾਹਿਬਾਂ ਕੱਲ ਮੈਨੂੰ ਸਾਰਿਆਂ ਨੇ ਦੱਸੀ ਸੀ, ਤੇ ਮੈਂ ਤੁਹਾਡੀ ਇਹ ਚੀਜ਼ ਨੂੰ ਕਹਿਣਾ ਜੀ, ਇਹ ਪਹਿਲ ਦੀ ਆਧਾਰ ਤੇ ਪੰਜਾਬ ਜਾ ਕੇ ਹੀ ਇਹ ਮੁੱਦਾ ਚੱਕਿਆ ਜਾਊਗਾ ਜੀ।
ਧੰਨਵਾਦ ਜੀ ਤੁਹਾਡਾ ਸਿਮਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨੂੰ ਮੇਰੀ ਇਹ ਬੇਨਤੀ ਆ ਕਿ ਸਾਡੇ ਪਾਸਪੋਰਟ ਸਾਨੂੰ ਜਲਦ ਤੋਂ ਜਲਦ ਦਿੱਤੇ ਜਾਣ। ਬਹੁਤ ਬਹੁਤ ਮਿਹਰਬਾਨੀ ਹੋਵੇਗੀ, ਕਿਉਂਕਿ ਅਸੀਂ ਬਹੁਤ ਖੱਜਲ ਖੁਆਰ ਹੋ ਰਹੇ ਹਾਂ ਇਸ ਟਾਈਮ। ਇਸ ਕਰਕੇ ਸਾਡੀ ਸਰਕਾਰ ਨੂੰ ਇਹੀ ਬੇਨਤੀ ਆ ਕਿ ਸਾਡੇ ਪਾਸਪੋਰਟ ਸਾਨੂੰ ਜਲਦ ਤੋਂ ਜਲਦ ਦਿੱਤੇ ਜਾਣ।
ਸਾਨੂੰ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਸਾਡੇ ਪਾਸਪੋਰਟ ਜਲਦੀ ਤੋਂ ਜਲਦੀ ਦਿੱਤੇ ਜਾਣ, ਸਾਡੀ ਇਹੀ ਬੇਨਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਨਜੋਤ ਸਿੰਘ ਹੈ, ਬਟਾਲੇ ਹਲਕੇ ਦਾ ਜੀ, ਅਤੇ ਮੈਨੂੰ ਜਨਵਰੀ ਦਾ ਮੈਂ ਪਾਸਪੋਰਟ ਅਪਲਾਈ ਕੀਤਾ ਹੋਇਆ, ਬਹੁਤ ਟਾਈਮ ਹੋ ਗਿਆ ਜੀ, ਅਤੇ ਉਸ ਕਰਕੇ ਅਸੀਂ ਬੜੇ ਖੱਜਲ ਖੁਆਰ ਹੋ ਰਹੇ ਹਾਂ, ਅੰਬੈਸੀਆਂ ਦੇ ਗੇੜੇ ਮਾਰ ਰਹੇ ਹਾਂ ਅਤੇ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ ਅਤੇ ਪੇਪਰ ਲੈਣ ਕੋਲੋਂ ਵੀ ਬਹੁਤ ਲੇਟ ਹੋ ਰਹੇ ਹਾਂ। ਤੋ ਬੇਨਤੀ ਹੈ ਜੀ ਪੰਜਾਬ ਸਰਕਾਰ ਅੱਗੇ ਅਤੇ BJP ਸਰਕਾਰ ਅੱਗੇ ਕਿ ਸਾਡਾ ਕੋਈ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ, ਅਤੇ ਬਹੁਤ ਸਾਰੇ ਪੰਜਾਬੀ ਸਾਡੇ ਪਰੇਸ਼ਾਨ ਹੋ ਰਹੇ ਇਸ ਕਰਕੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਲਵਜੀਤ ਸਿੰਘ ਹੈ, ਮੈਂ ਸੰਗਰੂਰ ਜ਼ਿਲ੍ਹੇ ਤੋਂ ਹਾਂ। ਮੈਂ ਮਾਰਚ ਦਾ ਪਾਸਪੋਰਟ ਅਪਲਾਈ ਕੀਤਾ ਹੋਇਆ ਅਤੇ ਹਜੇ ਤੱਕ ਉਸ ਦਾ ਕੋਈ ਵੀ ਜਵਾਬ ਨਹੀਂ ਆ ਰਿਹਾ, ਨਾ ਹੀ ਕੋਈ ਇਨਕੁਆਇਰੀ ਗਈ ਹੈ। ਅਤੇ ਅਸੀਂ BSL ਦਫ਼ਤਰ ਵੀ ਜਾਂਦੇ ਹਾਂ, ਉਹ ਵੀ ਕੁਝ ਨਹੀਂ ਸਾਨੂੰ ਜਵਾਬ ਦੇ ਰਹੇ। ਅਤੇ ਹੋਰ ਵੀ ਬਹੁਤ ਸਾਰੇ ਵੀਰ ਨੇ, ਭੈਣਾਂ ਨੇ ਜੋ ਕਿ ਇਸ ਸਮੇਂ ਦੀ ਉਡੀਕ ਕਰ ਰਹੇ ਹਨ, ਪਰ ਜਲਦ ਤੋਂ ਜਲਦ ਪੰਜਾਬ ਸਰਕਾਰ ਅੱਗੇ ਇਹੋ ਹੀ ਬੇਨਤੀ ਹੈ ਕਿ ਸਾਡਾ ਜੋ ਇਸ ਮਸਲੇ ਦਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅਸੀਂ ਪਾਸਪੋਰਟ 6 ਮਹੀਨੇ ਤੋਂ ਅਪਲਾਈ ਕੀਤਾ ਹੋਇਆ ਹੈ ਅਤੇ ਸਾਡੀ ਹਜੇ ਤੱਕ ਇਨਕੁਆਰੀ ਵੀ ਇੰਡੀਆ ਨਹੀਂ ਗਈ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਅਸੀਂ ਉਰੇ ਵੀਰ ਭਰਾ ਪਾਸਪੋਰਟ ਅਪਲਾਈ ਕੀਤੇ ਸਨ ਅਤੇ ਸਾਡੇ ਪਾਸਪੋਰਟ ਜਲਦੀ ਤੋਂ ਜਲਦੀ ਸਾਨੂੰ ਦਵਾਏ ਜਾਣ, ਤਾਂ ਕਿ ਅਸੀਂ ਆਪਣੇ ਪੇਪਰ ਲਾ ਕੇ ਆਪਣੇ ਘਰਾਂ ਨੂੰ ਜਾ ਸਕੀਏ, ਆਪਣੇ ਮਾਂ ਪਿਓ ਨੂੰ ਮਿਲ ਸਕੀਏ। ਬਹੁਤ ਬਹੁਤ ਧੰਨਵਾਦ।
ਇਹ ਪ੍ਰੋਬਲਮ ਬਹੁਤ ਸਾਰੇ ਵੀਰਾਂ ਨੂੰ ਆ ਤੇ ਸ਼ਿਵਮ ਜੀ ਜਿੱਦਾਂ ਹੀ ਯੰਗ ਲੀਡਰ ਆ ਸਾਡੇ, ਤੇ ਸਾਨੂੰ ਭਰੋਸਾ ਆ ਪੂਰਾ, ਨਾਲ ਸਰਕਾਰ ਦੇ ਨਾਲ ਰਲ ਕੇ, ਨਾਲ ਸਰਦਾਰ ਫਤਿਹ ਸਿੰਘ ਬਾਜਵਾ ਜੀ ਦੇ ਨਾਲ ਰਲ ਕੇ ਜਿਹੜਾ ਇਹ ਮੁੱਦੇ ਨੂੰ ਚੱਕਣਗੇ ਤੇ ਇਸ ਮੁੱਦੇ ਨੂੰ ਜਿਹੜਾ ਕਲੀਅਰ ਕਰਾਉਣਗੇ ਤੇ ਇਹਨਾਂ ਮੁੰਡਿਆਂ ਦੀ ਜਿਹੜੀ ਆਵਾਜ਼ ਜਿਹੜੀ ਆ ਉਹ ਜ਼ਰੂਰ ਸੁਣੀ ਜਾਊਗੀ।
ਮੈਂ ਤੁਹਾਡੇ ਆਪਣੇ ਹਲਕੇ ਦਾ ਹੀ ਆ, ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਵਾ, ਪਰ ਮੈਂ ਆਪਣਾ ਹੀ ਨਹੀਂ ਗੱਲ ਕਰਦਾ। ਮੇਰਾ ਨਾਮ ਪ੍ਰੇਮ ਸਿੰਘ ਹੈ। ਮੈਂ ਚਾਹੁੰਦਾ ਕਿ ਮੇਰੇ ਸਾਰੇ ਜਿਹੜੇ ਵੀਰ ਹਨ, ਇਹਨਾਂ ਦੇ ਤੁਸੀਂ ਮਸਲੇ ਜਲਦੀ ਜਲਦੀ ਹੱਲ ਕਰੋ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜੋ ਇੱਥੇ ਇਕੱਠ ਰੱਖਿਆ ਸਾਰਾ ਪਾਸਪੋਰਟ ਦੇ ਮਸਲੇ 'ਚ ਰੱਖਿਆ। ਮੇਰੇ ਦੋ ਫਰੈਂਡਾਂ ਦੇ ਬਿਹਾਫ 'ਤੇ ਮੈਂ ਆਇਆ, ਉਹ ਵਿਚਾਰੇ ਕੰਮ 'ਤੇ ਸੀ, ਨਹੀਂ ਆਏਗੇ। ਮੈਂ ਉਹਨਾਂ ਵੱਲੋਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਤੇ ਸਾਡੇ ਕੋਲ ਸ਼ਿਵਮ ਵੀਰ ਜੀ ਆਏ ਨੇ, ਮੈਂ ਸਰਕਾਰ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਜੋ ਪਾਸਪੋਰਟ ਦਾ ਮਸਲਾ ਸਾਡੇ ਵੀਰਾਂ ਦਾ ਸਾਰਿਆਂ ਦਾ ਹੱਲ ਕਰਿਆ ਜਾਵੇ, ਤਾਂ ਜੋ ਸਾਡੇ ਵੀਰ ਛੇਤੀ ਛੇਤੀ ਪੇਪਰ ਬਣਾ ਕੇ ਆਪਣੇ ਪੰਜਾਬ ਦੇਸ਼ ਜਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਇੱਥੇ ਦੇ ਪੇਪਰ ਆ, ਲੀਗਲ ਸਟੇਟਸ ਵਾਲੇ ਵੀ ਮੇਰੇ ਵੀਰ, ਮੇਰੇ ਬਹੁਤ ਸਾਰੇ ਵੀਰ ਆ ਜਿਹੜੇ ਬਹੁਤ ਜ਼ਿਆਦਾ ਜਿਹੜੇ 20 20 25 25 ਸਾਲ ਤੋਂ ਰਹਿ ਰਹੇ ਆ, ਉਹਨਾਂ ਨੂੰ ਵੀ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਪ੍ਰੀਤ ਸਿੰਘ ਹੈ, ਜੋ ਕਿ ਮੈਂ ਪਿਛਲੇ 4 ਮਹੀਨਿਆਂ ਤੋਂ ਆਪਣਾ ਪਾਸਪੋਰਟ ਜਮ੍ਹਾਂ ਕਰਾਇਆ ਹੋਇਆ ਹੈ। ਮੈਨੂੰ ਹਜੇ ਤੱਕ ਮੇਰਾ ਪਾਸਪੋਰਟ ਨਹੀਂ ਮਿਲਿਆ। ਮੈਂ ਅੰਬੈਸੀਆਂ ਦੇ ਗੇੜੇ ਮਾਰ ਮਾਰ ਕੇ ਸਾਰੇ ਭਰਾ ਥੱਕ ਚੁੱਕੇ ਹਨ, ਪਰ ਉਹ ਕੋਈ ਜਵਾਬ ਨਹੀਂ ਦੇ ਰਹੇ। ਕਿਰਪਾ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਇਹ ਅਸੀਂ ਬਹੁਤ ਹੀ ਸ਼ਲਾਘਾਯੋਗ ਕਦਮ ਚੱਕਿਆ ਜੋ ਫਤਿਹ ਜੰਗ ਸਿੰਘ ਬਾਜਵਾ ਨੇ ਇਹ ਪੰਜਾਬੀਆਂ ਦਾ ਮੁੱਦਾ ਚੁੱਕਿਆ ਪਾਸਪੋਰਟਾਂ ਦਾ, ਤੇ ਬਹੁਤ ਖੱਜਲ ਖਰਾਬ ਹੋ ਰਹੇ ਆ ਪੰਜਾਬੀ ਭਰਾ ਜਿਨ੍ਹਾਂ ਦੇ ਪਾਸਪੋਰਟ ਕਿਸੇ ਦੇ ਰੀਨਿਊ ਜਾਂ ਕੁਛ ਆਪਣੇ ਘਰਾਂ ਨੂੰ ਜਾਣ ਤੋਂ ਬੈਠੇ ਆ, ਤੇ ਇਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ। ਸਰਕਾਰ ਸਾਡੇ ਨਾਲ ਖੜ੍ਹੀ ਆ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਸਰਕਾਰ ਦਾ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬਹੁਤ ਸਾਡੇ ਹਜੇ ਮਸਲੇ ਹੱਲ ਨਹੀਂ ਹੋ ਰਹੇ ਤੇ ਅਸੀਂ ਬੇਨਤੀ ਕਰਾਂਗੇ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ, ਜੋ BJP ਦੇ ਲੀਡਰ ਨੇ, ਤੇ ਸਾਡੀ ਗੱਲਬਾਤ ਸੁਣੋ। ਇਹ ਸਾਡੇ ਸਾਰੇ ਉਹ ਪੰਜਾਬੀ ਭਰਾ ਨੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਆ ਜਿਹੜਾ ਇੱਥੇ ਆਇਆ ਆ, ਤੇ ਇਹਨਾਂ ਦਾ ਅਧਿਕਾਰ ਵੀ ਆ ਤੇ ਇਹਨਾਂ ਨੂੰ ਹੱਕ ਇਹਨਾਂ ਦਾ ਦਿੱਤਾ ਜਾਵੇ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਆਵਾਜ਼ ਵੀ ਸੁਣੀ ਜਾਵੇ। ਤੁਹਾਡੀ ਆਵਾਜ਼ ਉੱਥੇ ਤੱਕ ਪਹੁੰਚਦੀ ਆ, ਤੁਸੀਂ ਇਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾਓ।
ਜ਼ਰੂਰ।
ਤੇ ਅਸੀਂ ਬੇਨਤੀ ਕਰਾਂਗੇ ਸ਼ਿਵਮ ਭਾਜੀ ਨਾਲ, ਕਿਉਂਕਿ ਸ਼ਿਵਮ ਆਉਂਦੇ ਹੀ ਐਕਟਿਵ ਹੋ ਗਏ ਆ ਤੇ ਅੱਗੇ ਵੀ ਐਕਟਿਵ ਸੀਗੇ ਤੇ ਹੁਣ ਜ਼ਿਆਦਾ ਐਕਟਿਵ ਹੋ ਗਏ ਆ।
ਚਲੋ, ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਸਾਰੇ ਇੱਥੇ ਇਕੱਤਰ ਹੋਏ ਆਪਣੀਆਂ ਲੈ ਕੇ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਸੀ ਨੂੰ ਪ੍ਰੈਜ਼ੀਡੈਂਟ ਪੰਜਾਬ ਜਿਹੜੇ ਫਤਿਹ ਜੰਗ ਸਿੰਘ ਬਾਜਵਾ ਜੀ ਨੇ, ਮੈਂ ਉਹਨਾਂ ਨੂੰ ਅੱਗੇ ਅਪੀਲ ਵੀ ਕੀਤੀ ਹੈ, ਮੈਂ ਕੱਲ੍ਹ ਵੀ ਕੀਤੀ, ਅੱਜ ਵੀ ਕੀਤੀ ਹੈ, ਤੇ ਮੈਂ ਤੁਹਾਡੇ ਸਾਰਿਆਂ ਦਾ ਜੋ ਵੀ ਇਹ ਮਸਲਾ ਹੈਗਾ ਇਹਨੂੰ ਸਿਰੇ ਚਾੜਾਂਗਾ ਜੀ। ਜਿੱਦਾਂ ਵੀ ਮਰਜ਼ੀ ਮੈਂ ਬਾਜਵਾ ਸਾਹਿਬ ਦੇ ਮਗਰ ਚੜ੍ਹ ਕੇ ਇਹ ਸਿਰਾ ਚਾੜਾਂਗੇ ਜੀ ਇਹ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜੋ ਇੱਥੇ ਇਕੱਠ ਰੱਖਿਆ ਸਾਰਾ ਪਾਸਪੋਰਟ ਦੇ ਮਸਲੇ 'ਚ ਰੱਖਿਆ। ਮੇਰੇ ਦੋ ਫਰੈਂਡਾਂ ਦੇ ਬਿਹਾਫ 'ਤੇ ਮੈਂ ਆਇਆ, ਉਹ ਵਿਚਾਰੇ ਕੰਮ 'ਤੇ ਸੀ, ਨਹੀਂ ਆਏਗੇ। ਮੈਂ ਉਹਨਾਂ ਵੱਲੋਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਤੇ ਸਾਡੇ ਕੋਲ ਸ਼ਿਵਮ ਵੀਰ ਜੀ ਆਏ ਨੇ, ਮੈਂ ਸਰਕਾਰ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਜੋ ਪਾਸਪੋਰਟ ਦਾ ਮਸਲਾ ਸਾਡੇ ਵੀਰਾਂ ਦਾ ਸਾਰਿਆਂ ਦਾ ਹੱਲ ਕਰਿਆ ਜਾਵੇ, ਤਾਂ ਜੋ ਸਾਡੇ ਵੀਰ ਛੇਤੀ ਛੇਤੀ ਪੇਪਰ ਬਣਾ ਕੇ ਆਪਣੇ ਪੰਜਾਬ ਦੇਸ਼ ਜਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਇੱਥੇ ਦੇ ਪੇਪਰ ਆ ਲੀਗਲ ਸਟੇਟਸ ਵਾਲੇ ਵੀ ਮੇਰੇ ਵੀਰ, ਮੇਰੇ ਬਹੁਤ ਸਾਰੇ ਵੀਰ ਆ ਜਿਹੜੇ ਬਹੁਤ ਜ਼ਿਆਦਾ ਜਿਹੜੇ 20-20 25-25 ਸਾਲ ਤੋਂ ਰਹਿ ਰਹੇ ਆ, ਉਹਨਾਂ ਨੂੰ ਵੀ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਪ੍ਰੀਤ ਸਿੰਘ ਹੈ, ਜੋ ਕਿ ਮੈਂ ਪਿਛਲੇ 4 ਮਹੀਨਿਆਂ ਤੋਂ ਆਪਣਾ ਪਾਸਪੋਰਟ ਜਮ੍ਹਾਂ ਕਰਾਇਆ ਹੋਇਆ ਹੈ। ਮੈਨੂੰ ਹਜੇ ਤੱਕ ਮੇਰਾ ਪਾਸਪੋਰਟ ਨਹੀਂ ਮਿਲਿਆ। ਮੈਂ ਅੰਬੈਸੀਆਂ ਦੇ ਗੇੜੇ ਮਾਰ ਮਾਰ ਕੇ ਸਾਰੇ ਭਰਾ ਥੱਕ ਚੁੱਕੇ ਹਨ, ਪਰ ਉਹ ਕੋਈ ਜਵਾਬ ਨਹੀਂ ਦੇ ਰਹੇ। ਕਿਰਪਾ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸਾਡਾ ਇਹ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਇਹ ਅਸੀਂ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਜੋ ਫਤਿਹ ਜੰਗ ਸਿੰਘ ਬਾਜਵਾ ਨੇ ਇਹ ਪੰਜਾਬੀਆਂ ਦਾ ਮੁੱਦਾ ਚੁੱਕਿਆ ਪਾਸਪੋਰਟਾਂ ਦਾ, ਤੇ ਬਹੁਤ ਖੱਜਲ ਖਰਾਬ ਹੋ ਰਹੇ ਆ ਪੰਜਾਬੀ ਭਰਾ ਜਿਨ੍ਹਾਂ ਦੇ ਪਾਸਪੋਰਟ ਕਿਸੇ ਦੇ ਰੀਨਿਊ ਜਾਂ ਕੁਛ ਆਪਣੇ ਘਰਾਂ ਨੂੰ ਜਾਣ ਤੋਂ ਬੈਠੇ ਆ, ਤੇ ਇਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਚੁੱਕਿਆ। ਸਰਕਾਰ ਸਾਡੇ ਨਾਲ ਖੜ੍ਹੀ ਆ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਸਰਕਾਰ ਦਾ ਸਾਥ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬਹੁਤ ਸਾਡੇ ਹਜੇ ਮਸਲੇ ਹੱਲ ਨਹੀਂ ਹੋ ਰਹੇ ਤੇ ਅਸੀਂ ਬੇਨਤੀ ਕਰਾਂਗੇ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ, ਜੋ BJP ਦੇ ਲੀਡਰ ਨੇ, ਤੇ ਸਾਡੀ ਗੱਲਬਾਤ ਸੁਣੋ। ਇਹ ਸਾਡੇ ਸਾਰੇ ਉਹ ਪੰਜਾਬੀ ਭਰਾ ਨੇ ਜਿਨ੍ਹਾਂ ਨੇ ਪੰਜਾਬ ਦਾ ਭਵਿੱਖ ਆ ਜਿਹੜਾ ਇੱਥੇ ਆਇਆ ਆ, ਤੇ ਇਹਨਾਂ ਦਾ ਅਧਿਕਾਰ ਵੀ ਆ ਤੇ ਇਹਨਾਂ ਨੂੰ ਹੱਕ ਇਹਨਾਂ ਦਾ ਦਿੱਤਾ ਜਾਵੇ। ਤੇ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਆਵਾਜ਼ ਵੀ ਸੁਣੀ ਜਾਵੇ। ਤੁਹਾਡੀ ਆਵਾਜ਼ ਉੱਥੇ ਤੱਕ ਪਹੁੰਚਦੀ ਆ, ਤੁਸੀਂ ਇਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾਓ।
ਜ਼ਰੂਰ।
ਤੇ ਅਸੀਂ ਬੇਨਤੀ ਕਰਾਂਗੇ ਸ਼ਿਵਮ ਭਾਜੀ ਨਾਲ, ਕਿਉਂਕਿ ਸ਼ਿਵਮ ਆਉਂਦੇ ਹੀ ਐਕਟਿਵ ਹੋ ਗਏ ਆ ਤੇ ਅੱਗੇ ਵੀ ਐਕਟਿਵ ਸੀਗੇ ਤੇ ਹੁਣ ਜ਼ਿਆਦਾ ਐਕਟਿਵ ਹੋ ਗਏ ਆ।
ਚਲੋ, ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਸਾਰੇ ਇੱਥੇ ਇਕੱਤਰ ਹੋਏ ਆਪਣੀਆਂ ਲੈ ਕੇ ਜਿਹੜੀਆਂ ਵੀ ਤੁਹਾਡੀਆਂ ਮੰਗਾਂ ਸੀ ਨੂੰ ਪ੍ਰੈਜ਼ੀਡੈਂਟ ਪੰਜਾਬ ਜਿਹੜੇ ਫਤਿਹਜੰਗ ਸਿੰਘ ਬਾਜਵਾ ਜੀ ਨੇ, ਮੈਂ ਉਹਨਾਂ ਨੂੰ ਅੱਗੇ ਅਪੀਲ ਵੀ ਕੀਤੀ ਹੈ, ਮੈਂ ਕੱਲ੍ਹ ਵੀ ਕੀਤੀ, ਅੱਜ ਵੀ ਕੀਤੀ ਹੈ, ਤੇ ਮੈਂ ਤੁਹਾਡੇ ਸਾਰਿਆਂ ਦਾ ਜੋ ਵੀ ਇਹ ਮਸਲਾ ਹੈਗਾ ਇਹਨੂੰ ਸਿਰੇ ਚਾੜਾਂਗਾ ਜੀ। ਜਿੱਦਾਂ ਵੀ ਮਰਜ਼ੀ ਮੈਂ ਬਾਜਵਾ ਸਾਹਿਬ ਦੇ ਮਗਰ ਚੜ੍ਹ ਕੇ ਇਹ ਸਿਰਾ ਚਾੜਾਂਗੇ ਜੀ ਇਹ ਕੰਮ।